ਸਤਿ ਸ਼੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ ਮੈਂ ਗੋਪੀ ਫਰੰਦੀਪੁਰ ਇਹ ਆਪਣੇ ਤੋਂ ਮਾਤਾ ਆਈ ਆ ਇਹਨਾਂ ਦਾ ਬੱਚਾ ਡੇਢ ਸਾਲ ਪਹਿਲਾਂ ਗਿਆ ਸੀਗਾ ਅਮਰੀਕਾ ਤੇ ਇਹਨਾਂ ਤੋਂ 2 ਕਿੱਲੇ ਪਹਿਲੀ ਇਹਦੇ ਤੁਹਾਨੂੰ ਪਤਾ ਵੀ ਜਿਹੜਾ ਅਮਰੀਕਾ ਜਾਂਦਾ ਤੇ ਸਾਰਾ ਕੁਝ ਵੇਚ ਨਾਟ ਕੇ ਜਾਂਦਾ ਤੇ 2 ਕਿੱਲੇ ਪਹਿਲੀ ਹੀ ਚਲੋ ਐਦਾਂ ਉੱਤੇ ਥੱਲੇ ਕਰਕੇ ਤੇ ਵੀਰ ਬਾਹਰ ਚੱਲ ਗਿਆ ਚਲੋ ਸੋਨਾ ਕੰਮ ਕਰਦਾ ਹੀ ਉੱਤੇ ਲੱਗਾ ਹੀਗਾ ਤੇ ਵਧੀਆ ਚੱਲੀ ਜਾਂਦਾ ਇਹ ਗੁਜ਼ਾਰਾ ਇਹਨਾਂ ਦਾ ਤੇ ਮੁੰਡੇ ਦੀ 4 ਤਰੀਕ ਦੀ ਉੱਥੇ ਡੈਥ ਹੋ ਗਈ ਆ ਅਮਰੀਕਾ ਦੇ ਵਿੱਚ ਕੋਈ ਉਹਨੂੰ ਵੀਰ ਨੂੰ ਅਟੈਕ ਹੋ ਗਿਆ ਤੇ ਹੁਣ ਉੱਥੋਂ ਅਮਰੀਕਾ ਤੋਂ ਵਾਪਸ ਵੀਰ ਦੀ ਦੇਹ ਇੱਥੇ ਲੈ ਕੇ ਆਉਣੀ ਆ ਪੰਜਾਬ ਵਿੱਚ ਤੇ ਇਹ ਸਾਰਾ ਪਰਿਵਾਰ ਆਇਆ ਆਪਣੇ ਕੋਲ ਮਤ ਕਰਨ ਵਾਸਤੇ ਇਹਨਾਂ ਦਾ ਅਕਾਊਂਟ ਨੰਬਰ ਪਾਵਾਂਗੇ ਆਪਾਂ ਉੱਤੇ ਤੇ ਸਕੈਨਰ ਪਾਵਾਂਗੇ ਮੈਂ ਸਾਰੇ ਭਰਾਵਾਂ ਗਾੜੀ ਬੇਨਤੀ ਕਰਦਾ ਕਿ ਮਾਤੜ ਪਰਿਵਾਰ ਆ ਆਪਾਂ ਇਹਨਾਂ ਦੀ ਜਿੰਨੀ ਵੀ ਹੋ ਸਕਦੀ ਹੈ ਮਤ ਕਰੀਏ ਬਾਕੀ ਮਾਤਾ ਜੀ ਤੁਹਾਡੇ ਨਾਲ ਕਰਦੇ ਆ ਅੰਮ੍ਰਿਤਪੁਰ ਵੀ ਆਸੀ ਬੁਰਜਾਂ ਨਹੀਂ ਸੀ। ਅੱਪ 1.5 ਸਾਲ ਹੋ ਗਿਆ ਬਾਹਰ ਗਿਆ। ਕਿ ਅੰਡਾ ਨਾਲ ਕੋਈ ਸੈਦਾਂ। ਉੱਥੇ ਜਾ ਕੇ ਉਹ ਤਾਂ ਟੈਕ ਹੋ ਗਿਆ। ਟੈਕ ਨਾ ਦੀ ਮਾਤ ਤੋਂ। ਮੈਂ ਬੇਨਤੀ ਕਰਦੀ ਮੇਰੀ ਮਦਦ ਕਰੋ ਮੇਰਾ ਬੱਚਾ ਕਿ ਆਵੇ। ਕੱਲਾ-ਕੱਲਾ ਪੁੱਤੀ ਕਿ ਕੋਈ ਵੀ ਬਲਾੜੋ ਕੇ ਕੱਲਾ-ਕੱਲਾ ਹੀ ਪੁੱਤੀ ਤੇ ਕੱਲੇ-ਕੱਲੇ ਦੀ ਜਵਾਰੇ ਦੀ ਡੈਥ ਹੋ ਗਈ ਹੈ। ਤੇ ਚਲੋ ਜੀ ਮੈਂ ਸਾਰੇ ਗਾੜੀ ਬੇਨਤੀ ਕਰਦਾ ਕਿ ਆਪਣਾ ਨੇਕ ਕਮਾਈਆਂ ਚੋਂ ਤੇਲ ਫੁੱਲ ਦੇ ਕੇ ਤੇ ਆਪਣਾ ਜਿਹੜਾ ਉਹਦੀ ਦੇਹ ਆ ਪਰਿਵਾਰ ਕੋਲ ਆ ਜੇ ਇਨੀ ਬੇਨਤੀ ਕਰਦਾ ਮੈਂ ਤੁਹਾਡੇ ਗਾੜੀ ਆ ਫਾਦਰ ਸਾਹਿਬ ਨਾਲ ਬੈਠੇ ਆ ਤੇ ਪੀਣ ਕਰਦੇ ਸੀ ਹਾਂਜੀ ਭੱਜਿਆ ਪਿੰਡ ਪਿੰਸੁਰਾ ਸਾਡੇ ਬੱਚੇ ਨਾਲ ਗੱਲ ਸਿੰਘ ਆਈ 1.5 ਰੁਪਏ ਦਾ ਨਿੱਕਾ ਭੇਜਿਆ ਜੀ ਪਹਿਲੀ ਵਾਰ ਸਮਝ ਆ ਗਈ ਕਿ ਇਹ ਹੋਈ ਸਾਰੀ ਵੇਚ ਬਾਈ ਚੋਂ ਕੱਢਿਆ ਸੀ ਸੁਣੋ ਜੀ ਜੇ ਅਗਰ ਜੱਥੇ ਕੀਤਾ ਹੋ ਗਿਆ ਜੀ ਕੋਈ ਨਹੀਂ ਜੇ ਮਾਫ਼ ਰਹੀਏ ਤੁਸੀਂ ਅੱਜ ਭਾਵੇਂ ਪਹੁੰਚ ਜਵੇ ਮੇਰੀ ਉਹ ਗੱਲ ਕੇ ਬਿੰਦੀ ਹੈ ਖੜੀ ਮਤ ਕਰੋ ਜੀ ਸਾ ਕਿڑی ਰਹੀ ਬਾਕੀ ਜਾਈ ਹਾਂ ਜੀ ਸਾਰੇ ਭਰਾਵਾਂ ਗੜੀ ਬੇਨਤੀ ਹੈ ਜੀ ਕਿ ਜੋ ਵੀ ਆਪਦੀਆਂ ਕਮਾਈਆਂ ਦੇ ਵਿੱਚੋਂ ਥਿਲ-ਫੁਲ ਦੇ ਕੇ ਤੇ ਆਪਾਂ ਇਹ ਪਰਿਵਾਰ ਦੀ ਮਦਦ ਕਰੀਏ ਤੇ ਬਾਕੀ ਆਪਾਂ ਸਕੈਨਰ ਵੀ ਉੱਤੇ ਲਾ ਦਾਂਗੇ ਇਹਨਾਂ ਦਾ ਅਕਾਊਂਟ ਨੰਬਰ ਇਹਨਾਂ ਦਾ ਨੰਬਰ ਵੀ ਫੋਨ ਨੰਬਰ ਵੀ ਦੇ ਦਾਂਗੇ ਤੇ ਬਾਕੀ ਮੇਰੇ ਭਰਾ ਗੜੀ ਸਾਰੇ ਗੜੀ ਹੱਥ ਜੋੜ ਕੇ ਬੇਨਤੀ ਹੈ ਕਿ ਜਰੂਰ ਮਦਦ ਕਰਿਓ ਵੈਗਰ ਜੀ ਦਾ ਖਾਲਸਾ ਵੈਗਰ ਜੀ ਕੀ ਬੋਲੇ